ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਚਾਰ ਦਿਨ ਦਾ ਇੱਕ ਅਜਿਹਾ ਉਪਾਅ ਲੈ ਕੇ ਆਏ ਹਾਂ। ਜਿਵੇਂ ਕਿ ਤੁਸੀਂ ਸਮਝ ਸਕਦੇ ਹੋ ਸੰਗਤ ਜੀ ਕਿ ਜੁਲਾਈ ਦਾ ਮਹੀਨਾ ਸ਼ੁਰੂ ਹੋ ਗਿਆ ਹੈ ਤੇ ਜੁਲਾਈ ਦੇ ਮਹੀਨੇ ਦੇ ਵਿੱਚ ਜਿਵੇਂ ਕਿ ਅਠਾਈ ਤੋਂ ਲੈ ਕੇ ਇਕੱਤੀ ਜੁਲਾਈ ਤੱਕ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਅਠਾਈ, ਉਨੱਤੀ, ਤੀਹ ਤੇ ਇਕੱਤੀ, ਇਹ ਚਾਰ ਦਿਨ ਦਾ ਉਪਾਅ ਤੁਸੀਂ ਚਾਰ ਦਿਨ ਲਗਾਤਾਰ ਕਰਨਾ ਹੈ ਤੇ ਇਸ ਉਪਾਅ ਨੂੰ ਤੁਸੀਂ ਰਾਤ ਦੇ ਸਮੇਂ ਅੱਠ ਵਜੇ ਤੋਂ ਬਾਅਦ ਦੇ ਵਿੱਚ ਹੀ ਕਰਨਾ ਹੋਵੇਗਾ। ਤੇ ਜਿਹੜੇ ਵਿਅਕਤੀ, ਜਿਹੜੇ ਵੀ ਲੋਕ ਇਸ ਉਪਾਅ ਨੂੰ ਆਪਣੇ ਮਨ ਵਿੱਚ ਆਪਣੇ ਮਨ ਦੇ ਵਿੱਚ ਵਿਸ਼ਵਾਸ ਤੇ ਸ਼ਰਧਾ ਭਾਵਨਾ ਰੱਖ ਕੇ ਕਰਨਗੇ, ਇਹ ਉਪਾਅ ਕਰਨ ਦੇ ਨਾਲ ਸਾਡੇ ਇਹ ਸਾਰੇ ਕੰਮ ਪੂਰੇ ਹੋਣਗੇ, ਸਾਡੀਆਂ ਸਾਰੀਆਂ ਮਨੋਕਾਮਨਾਵਾਂ, ਅਰਦਾਸਾਂ ਪੂਰੀਆਂ ਹੋ ਜਾਣਗੀਆਂ। ਤੁਹਾਡੇ ਘਰ ਦੇ ਵਿੱਚ ਜਿੰਨੀਆਂ ਵੀ ਪ੍ਰੋਬਲਮ, ਮੁਸ਼ਕਲਾਂ ਚੱਲ ਰਹੀਆਂ ਹਨ, ਉਹ ਸਾਰੀਆਂ ਦੂਰ ਹੋ ਜਾਣਗੀਆਂ। ਜੇਕਰ ਇਸ ਤਰੀਕੇ ਦੇ ਨਾਲ ਸੋਚ ਕੇ ਹਰ ਵਿਅਕਤੀ ਇਸ ਉਪਾਅ ਨੂੰ ਕਰੇਗਾ ਤਾਂ ਫਿਰ ਸਹੀ ਦੇ ਵਿੱਚ ਉਹਨਾਂ ਦੇ ਸਾਰੇ ਜਿਹੜੇ ਕੰਮ ਹਨ ਉਹ ਪੂਰੇ ਹੋਣਗੇ। ਸੰਗਤ ਜੀ, ਸਿਰਫ ਤਾਂ ਸਿਰਫ ਇਹ ਚਾਰ ਦਿਨ ਦਾ ਉਪਾਅ ਕਰਨਾ ਹੈ। ਜਿਵੇਂ ਕਿ ਆਪਾਂ ਸਾਰੇ ਹੀ ਜਾਣਦੇ ਹਾਂ, ਸਾਉਣ ਦਾ ਮਹੀਨਾ ਜਿਹੜਾ ਹੁੰਦਾ ਹੈ, ਸਾਉਣ ਦੇ ਮਹੀਨੇ ਦੇ ਵਿੱਚ ਜਿਹੜੇ ਵੀ ਤੁਸੀਂ ਉਪਾਅ ਕਰੋਗੇ ਉਹ ਵਿਸ਼ਵਾਸ ਦੇ ਨਾਲ ਕਰੋਗੇ ਤਾਂ ਤੁਹਾਡੀ ਹਰ ਇੱਕ ਮਨੋਕਾਮਨਾ ਪੂਰੀ ਹੋਵੇਗੀ। ਕਿਉਂਕਿ ਮਨੋਕਾਮਨਾ ਨੂੰ ਪੂਰਾ ਕਰਨ ਦੇ ਲਈ ਸਾਉਣ ਦੇ ਮਹੀਨੇ ਵਿੱਚ ਬਹੁਤ ਸਾਰੇ ਉਪਾਅ ਕੀਤੇ ਜਾਂਦੇ ਹਨ। ਕਿਉਂਕਿ ਸਾਉਣ ਦਾ ਜਿਹੜਾ ਮਹੀਨਾ ਹੈ, ਇਹ ਸਾਡੀਆਂ ਮਨੋਕਾਮਨਾ ਨੂੰ ਸਿੱਧ ਕਰਨ ਵਾਲਾ ਮਹੀਨਾ ਹੈ। ਇਸ ਦਿਨ ਕੀਤੇ ਗਏ ਉਪਾਅ ਤੁਹਾਡੇ ਸਾਰੇ ਹੀ ਸੁਪਨੇ ਪੂਰੇ ਕਰਦਾ ਹੈ। ਇਸ ਤਰੀਕੇ ਨਾਲ ਜਿਹੜਾ ਅਸੀਂ ਤੁਹਾਨੂੰ ਅੱਜ ਉਪਾਅ ਦੱਸ ਰਹੇ ਹਾਂ, ਇਹ ਅੱਧ ਸਾਉਣ ਦੇ ਮਹੀਨੇ ਤੱਕ ਜੇਕਰ ਅਸੀਂ ਕਰਦੇ ਹਾਂ ਤਾਂ ਫਿਰ ਹੀ ਸਾਡੀਆਂ ਜਿਹੜੀਆਂ ਮਨੋਕਾਮਨਾਵਾਂ ਹਨ ਉਹ ਪੂਰੀਆਂ ਹੋਣਗੀਆਂ। ਕਿਉਂਕਿ ਇਹ ਜਿਹੜਾ ਉਪਾਅ ਹੈ, ਇਹ ਸਿਰਫ ਤੇ ਸਿਰਫ ਚਾਰ ਦਿਨ ਕਰਨਾ ਹੈ ਤੇ ਸਾਡੀ ਹਰ ਇੱਕ ਮਨੋਕਾਮਨਾ ਤੇ ਹਰ ਇੱਕ ਇੱਛਾ ਨੂੰ ਪੂਰਾ ਕਰੇਗਾ। ਅਸੀਂ ਅਗਲੇ ਪਿਛਲੇ ਜਿਹੜੇ ਮਹੀਨੇ ਹੈ ਉਹਨਾਂ ਦੇ ਵਿੱਚ ਇਹ ਉਪਾਅ ਕਰ ਸਕਦੇ ਹਾਂ, ਪਰ ਉਹਨਾਂ ਦੇ ਵਿੱਚ ਇਹ ਉਪਾਅ ਕਰਨ ਦੇ ਨਾਲ ਸਾਡੀ ਮਨੋਕਾਮਨਾ ਪੂਰੀ ਨਹੀਂ ਹੁੰਦੀ। ਮਨੋਕਾਮਨਾ ਪੂਰੀ ਕਰਨ ਦੇ ਲਈ ਸਾਨੂੰ ਇਸੇ ਹੀ ਮਹੀਨੇ ਦੀ ਜ਼ਰੂਰਤ ਹੈ। ਚਾਰ ਦਿਨ ਇਹ ਉਪਾਅ ਕਰਨਾ ਪਵੇਗਾ। ਇਹ ਬਹੁਤ ਹੀ ਸਿੰਪਲ ਜਿਹਾ ਉਪਾਅ ਹੈ। ਸਾਧ ਸੰਗਤ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਜੀ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਲਗਵਾ ਦਿਓ।
ਇਸੇ ਹੀ ਤਰ੍ਹਾਂ ਹੁਣ ਆਪਾਂ ਗੱਲ ਕਰਦੇ ਹਾਂ ਇਸ ਉਪਾਅ ਦੇ ਬਾਰੇ। ਜਿਵੇਂ ਕਿ ਅੱਗੇ ਜਿਵੇਂ ਕਿ ਜੁਲਾਈ ਦਾ ਮਹੀਨਾ ਹੈ, ਤਾਂ ਤੁਸੀਂ ਅਠਾਈ ਜੁਲਾਈ ਤੋਂ ਇਕੱਤੀ ਜੁਲਾਈ ਤੱਕ ਇਹ ਉਪਾਅ ਕਰਨਾ ਹੈ। ਅਠਾਈ, ਉਨੱਤੀ ਤੇ ਤੀਹ ਤੇ ਇਕੱਤੀ, ਇਹ ਚਾਰ ਦਿਨ ਇਸ ਉਪਾਅ ਨੂੰ ਕਰਨ ਦੇ ਲਈ ਸਿਰਫ ਤੇ ਸਿਰਫ ਤੁਹਾਨੂੰ ਚਾਹੀਦੇ ਹਨ ਪੰਜ ਦੀਵੇ। ਤੇ ਦੀਵੇ ਤੁਸੀਂ ਕੋਈ ਵੀ ਮਰਜ਼ੀ ਲੈ ਸਕਦੇ ਹੋ। ਜੇਕਰ ਤੁਸੀਂ ਆਟੇ ਦੇ ਦੀਵੇ ਬਣਾ ਰਹੇ ਹੋ ਤੇ ਇਹ ਸਭ ਤੋਂ ਹੀ ਜ਼ਿਆਦਾ ਬੈਸਟ ਹੁੰਦਾ ਹੈ, ਕਿਉਂਕਿ ਉਹ ਸੁੱਚੇ ਹੁੰਦੇ ਹਨ ਤੇ ਪਵਿੱਤਰ ਹੁੰਦੇ ਹਨ। ਅਸੀਂ ਖੁਦ ਆਪਣੇ ਹੱਥ ਦੇ ਨਾਲ ਬਣਾਉਣੇ ਹਨ। ਉਹਨਾਂ ਦੀਵਿਆਂ ਨੂੰ ਬਣਾਉਣ ਦੇ ਲਈ ਬਿਲਕੁਲ ਤੁਸੀਂ ਸਿੰਪਲ ਆਟਾ ਗੁੰਨਣਾ ਤੇ ਉਸ ਦੇ ਵਿੱਚ ਤੁਸੀਂ ਕੋਈ ਨਮਕ ਵਗੈਰਾ ਕੁਝ ਨਹੀਂ ਪਾਉਣਾ। ਤੁਸੀਂ ਸਿੰਪਲ ਆਟਾ ਗੁੰਨ ਕੇ ਤੇ ਉਸ ਦੇ ਤੁਸੀਂ ਪੰਜ ਦੀਵੇ ਤਿਆਰ ਕਰ ਲੈਣੇ ਹਨ। ਜੇਕਰ ਤੁਸੀਂ ਆਟੇ ਦੇ ਦੀਵੇ ਲੈ ਰਹੇ ਹੋ ਤਾਂ ਜੇਕਰ ਤੁਸੀਂ ਆਟੇ ਦੇ ਦੀਵੇ ਨਹੀਂ ਬਣਾਉਣਾ ਚਾਹੁੰਦੇ, ਤੁਹਾਡੇ ਕੋਲ ਨਵੇਂ ਘਰ ਦੇ ਵਿੱਚ ਮਿੱਟੀ ਦੇ ਦੀਵੇ ਪਏ ਹੋਏ ਹਨ, ਤਾਂ ਤੁਸੀਂ ਉਹਨਾਂ ਦਾ ਵੀ ਯੂਜ਼ ਕਰ ਸਕਦੇ ਹੋ। ਇਸ ਤਰੀਕੇ ਦੇ ਨਾਲ ਜਿਹੜੇ ਤੁਸੀਂ ਪੰਜ ਦੀਵੇ ਲਏ ਹਨ, ਉਹਨਾਂ ਦੀਵਿਆਂ ਦੇ ਵਿੱਚ ਤੁਸੀਂ ਦੇਸੀ ਘਿਓ ਪਾਉਣਾ ਹੈ। ਇਹ ਨਹੀਂ ਸੋਚਣਾ ਕਿ ਦੇਸੀ ਘਿਓ ਨਹੀਂ ਤੇ ਅਸੀਂ ਸਰ੍ਹੋਂ ਦਾ ਤੇਲ ਜਾਂ ਚਮੇਲੀ ਦਾ ਤੇਲ ਜਾਂ ਹੋਰ ਕਿਸੇ ਵੀ ਤਰ੍ਹਾਂ ਦਾ ਤੇਲ ਪਾ ਸਕਦੇ ਹਾਂ ਜਾਂ ਨਹੀਂ ਪਾ ਸਕਦੇ। ਉਹ ਤੁਸੀਂ ਤੇਲ ਬਿਲਕੁਲ ਵੀ ਨਹੀਂ ਪਾਉਣਾ, ਸਿਰਫ ਤੇ ਸਿਰਫ ਤੁਸੀਂ ਘਿਓ ਹੀ ਪਾਉਣਾ ਹੈ। ਦੇਸੀ ਘਿਓ ਦੀਵਿਆਂ ਦੇ ਵਿੱਚ ਪਾ ਕੇ ਉਹ ਦੇਸੀ ਘਿਓ ਦੇ ਤੁਸੀਂ ਦੀਵੇ ਜਗਾਉਣੇ ਹਨ। ਰਾਤ ਦੇ ਸਮੇਂ ਅੱਠ ਵਜੇ ਤੋਂ ਬਾਅਦ ਦੇ ਵਿੱਚ ਜਗਾਉਣੇ ਹਨ। ਇਹਨਾਂ ਦੀਵਿਆਂ ਨੂੰ ਤੁਸੀਂ ਆਪਣੇ ਘਰ ਦਾ ਜਿਹੜਾ ਮੇਨ ਗੇਟ ਹੈ, ਤੁਸੀਂ ਉੱਥੇ ਅੱਗੇ ਰੱਖ ਕੇ ਜਗਾਉਣੇ ਹਨ। ਰਾਤ ਦੇ ਸਮੇਂ ਅੱਠ ਵਜੇ ਤੋਂ ਬਾਅਦ ਦੇ ਵਿੱਚ ਜੇਕਰ ਤੁਸੀਂ ਇਸ ਤਰੀਕੇ ਦੇ ਨਾਲ ਇਹ ਉਪਾਅ ਤੁਸੀਂ ਚਾਰ ਦਿਨ ਕਰ ਲੈਂਦੇ ਹੋ ਤੇ ਤੁਹਾਡੇ ਘਰ ਦੇ ਵਿੱਚ ਜੇਕਰ ਪੈਸਾ ਨਹੀਂ ਆ ਰਿਹਾ ਤਾਂ ਤੁਹਾਡੇ ਘਰ ਵਿੱਚ ਪੈਸਾ ਤਾਂ ਆਵੇਗਾ ਹੀ ਆਵੇਗਾ। ਇਸ ਦੇ ਨਾਲ ਨਾਲ ਜੇਕਰ ਤੁਹਾਡੇ ਘਰ ਦੇ ਵਿੱਚ ਕਾਫੀ ਲੰਮੇ ਸਮੇਂ ਤੋਂ ਕੋਈ ਬਿਮਾਰੀ ਚੱਲ ਰਹੀ ਹੈ, ਲੰਮੇ ਤੌਰ 'ਤੇ ਚੱਲ ਰਹੀ ਹੈ, ਤਾਂ ਉਹ ਵੀ ਦੂਰ ਹੋ ਜਾਵੇਗੀ। ਨਾਲ ਹੀ ਜਿਨ੍ਹਾਂ ਦੇ ਘਰ ਦੇ ਵਿੱਚ ਉਹਨਾਂ ਦੇ ਪਰਿਵਾਰ ਦੇ ਵਿੱਚ ਇਸ ਤਰ੍ਹਾਂ ਦੇ ਮੈਂਬਰ ਹੁੰਦੇ ਹਨ ਜਾਂ ਕੋਈ ਪਰਿਵਾਰ ਦਾ ਫੈਮਿਲੀ ਮੈਂਬਰ ਹੁੰਦਾ ਹੈ ਜਿਹੜਾ, ਉਹਨਾਂ ਦੇ ਵਿੱਚ ਕੋਈ ਨਾ ਕੋਈ ਇਸ ਤਰ੍ਹਾਂ ਦਾ ਮੈਂਬਰ ਹੁੰਦਾ ਕਿ ਕਈ ਘਰਾਂ ਦੇ ਵਿੱਚ ਉਹਨਾਂ ਦੇ ਕਹਿਣੇ 'ਚ ਨਹੀਂ ਹੁੰਦਾ, ਆਪਣੀ ਮਨ ਮਰਜ਼ੀ ਕਰਦਾ ਹੈ। ਜੇ ਉਹਨਾਂ ਨੂੰ ਗਲਤ ਸਹੀ ਦਾ ਸਮਝਾਈਏ ਤਾਂ ਉਹ ਫਿਰ ਵੀ ਨਹੀਂ ਮੰਨਦਾ, ਆਪਣੇ ਮਨ ਨਾਲ ਜੋ ਉਹਨਾਂ ਦਾ ਮਨ ਕਰਦਾ ਉਹੀ ਕਰਦੇ। ਤੇ ਜਿਨ੍ਹਾਂ ਦੇ ਘਰ ਦੇ ਵਿੱਚ ਇਸ ਤਰ੍ਹਾਂ ਦਾ ਪਰਿਵਾਰਿਕ ਮੈਂਬਰ ਹੈ ਤੇ ਉਹਦੇ ਤੋਂ ਪਰਿਵਾਰ ਪਰੇਸ਼ਾਨ ਹੈ, ਉਹ ਵੀ ਇਹ ਉਪਾਅ ਨੂੰ ਆਪਣੇ ਘਰ ਵਿੱਚ ਬੈਠ ਕੇ ਇਸੇ ਹੀ ਤਰੀਕੇ ਦੇ ਨਾਲ ਕਰ ਸਕਦੇ ਹਨ। ਇਸ ਉਪਾਅ ਨੂੰ ਕਰਨ ਦੇ ਨਾਲ ਜਿਵੇਂ ਕਿ ਆਪਣੇ ਘਰ ਦੇ ਵਿੱਚ ਜਿੰਨੇ ਵੀ ਨੈਗੇਟਿਵਿਟੀ ਹੁੰਦੀ ਹੈ, ਜਿਵੇਂ ਕਿ ਤੁਹਾਡੇ ਪਰਿਵਾਰ ਦਾ ਮੈਂਬਰ ਕੋਈ ਵੀ ਹੋਵੇ, ਚਾਹੇ ਤੁਹਾਡਾ ਭਰਾ, ਤੁਹਾਡਾ ਫਾਦਰ, ਤੁਹਾਡੇ ਹਸਬੈਂਡ, ਕੋਈ ਵੀ ਹੋਵੇ, ਉਹ ਤੁਹਾਡੀ ਸਾਈਡ ਨਹੀਂ ਲੈ ਨਹੀਂ ਲੈ ਰਿਹਾ ਜਾਂ ਫਿਰ ਤੁਹਾਡੇ ਕਹਿਣੇ ਤੋਂ ਬਾਹਰ ਹੈ, ਤੁਹਾਡੀ ਗੱਲਬਾਤ ਨੂੰ ਨਹੀਂ ਸੁਣ ਰਿਹਾ। ਉਹ ਕੀ ਹੁੰਦਾ ਹੈ ਕਿ ਸਾਡੇ ਘਰ ਦੇ ਵਿੱਚ ਜਿਹੜੀ ਨੈਗੇਟਿਵ ਐਨਰਜੀ ਹੁੰਦੀ ਹੈ, ਮਾੜੀਆਂ ਚੀਜ਼ਾਂ ਹੁੰਦੀਆਂ ਹਨ, ਇਹਨਾਂ ਮਾੜੀਆਂ ਚੀਜ਼ਾਂ ਦਾ ਦਬਾਅ ਉਹਨਾਂ ਦੇ ਉੱਪਰ ਆਇਆ ਹੁੰਦਾ ਹੈ। ਤੇ ਇਹ ਜਿਹੜਾ ਉਪਾਅ ਆਪਾਂ ਤੁਹਾਨੂੰ ਦੱਸਿਆ ਹੈ ਅੱਜ ਦੀ ਵੀਡੀਓ ਦੇ ਵਿੱਚ, ਇਹ ਉਪਾਅ ਕਰਕੇ ਆਪਣੇ ਘਰ ਦੇ ਵਿੱਚ ਜਦੋਂ ਤੁਸੀਂ ਇਸ ਤਰੀਕੇ ਦੇ ਨਾਲ ਦੀਵੇ ਚਲਾਉਣੇ ਸ਼ੁਰੂ ਕਰ ਦਿੱਤੇ ਸਿਰਫ ਚਾਰ ਦਿਨ, ਤਾਂ ਤੁਹਾਡੇ ਘਰ ਦੇ ਸਾਰੇ ਦੁੱਖ ਦੂਰ ਹੋਣਗੇ, ਘਰ ਵਿੱਚ ਸੁੱਖ ਸਮਰਿੱਧੀ ਆਵੇਗੀ, ਇੱਕਦਮ ਮਿਲ ਜੁਲ ਕੇ ਤੁਸੀਂ ਸਾਰੇ ਰਹੋਗੇ। ਆਪਣੇ ਘਰ ਦੇ ਵਿੱਚ ਇਹ ਉਪਾਅ ਤੁਸੀਂ ਆਪਣੇ ਪਰਿਵਾਰ ਦੇ ਲਈ ਕਰ ਸਕਦੇ ਹੋ। ਤੁਹਾਡੇ ਘਰ ਵਿੱਚ ਪੈਸਾ ਨਹੀਂ ਆ ਰਿਹਾ, ਪੈਸਾ ਆਵੇਗਾ। ਤੁਹਾਡੇ ਘਰ ਦੀ ਨੈਗੇਟਿਵ ਐਨਰਜੀ ਦੂਰ ਹੋਵੇਗੀ, ਤੁਹਾਡੇ ਘਰ ਦੇ ਵਿੱਚ ਬਿਮਾਰੀਆਂ ਦੂਰ ਹੋ ਜਾਣਗੀਆਂ, ਹਰ ਇੱਕ ਦਾ ਹਰ ਇੱਕ ਤਰ੍ਹਾਂ ਦੀ ਪਰੇਸ਼ਾਨੀ ਦੂਰ ਹੋ ਜਾਵੇਗੀ। ਤੇ ਜੇਕਰ ਤੁਸੀਂ ਕੋਈ ਚੀਜ਼ ਸੋਚ ਰਹੇ ਹੋ ਜੋ ਕਾਫੀ ਲੰਮੇ ਸਮੇਂ ਤੋਂ ਤੁਹਾਡੀ ਕੋਈ ਇੱਛਾ ਮਨੋਕਾਮਨਾ ਹੈ, ਉਹ ਪੂਰੀ ਨਹੀਂ ਹੋ ਰਹੀ, ਉਹ ਤੁਹਾਡੀ ਇੱਛਾ ਮਨੋਕਾਮਨਾ ਪੂਰੀ ਹੋ ਜਾਵੇਗੀ। ਜੇਕਰ ਤੁਸੀਂ ਵਿਦੇਸ਼ ਜਾਣਾ ਚਾਹੁੰਦੇ ਹੋ, ਤੁਹਾਡੀ ਉਹ ਮਨੋਕਾਮਨਾ ਪੂਰੀ ਨਹੀਂ ਹੁੰਦੀ, ਜਾਂ ਫਿਰ ਤੁਹਾਡਾ ਐਗਜ਼ਾਮ ਹੈ ਉਹ ਕਲੀਅਰ ਨਹੀਂ ਹੁੰਦਾ, ਤੁਹਾਡਾ ਐਗਜ਼ਾਮ ਕਲੀਅਰ ਨਹੀਂ ਹੋ ਰਿਹਾ, ਤੇ ਸਭ ਪਰੇਸ਼ਾਨੀਆਂ ਦਾ ਹੱਲ ਹੈ। ਜਿਹੜਾ ਇਹ ਪੰਜ ਦੀਵੇ ਤੁਹਾਡੀਆਂ ਸਾਰੀਆਂ ਪਰੇਸ਼ਾਨੀਆਂ ਨੂੰ ਦੂਰ ਕਰ ਦੇਣਗੇ। ਜੇਕਰ ਤੁਸੀਂ ਵਿਸ਼ਵਾਸ ਦੇ ਨਾਲ ਲਗਾਤਾਰ ਅਠਾਈ, ਉਨੱਤੀ, ਤੀਹ ਤੇ ਇਕੱਤੀ, ਚਾਰ ਦਿਨ ਲਗਾਤਾਰ ਤੁਸੀਂ ਜਗਾਉਂਦੇ ਹੋ ਇਸ ਤਰੀਕੇ ਦੇ ਨਾਲ। ਕਈ ਲੋਕਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਅਸੀਂ ਆਪਣੇ ਘਰ ਦੇ ਮੇਨ ਗੇਟ ਤੇ ਇਹ ਦੀਵੇ ਨਹੀਂ ਜਗਾ ਸਕਦੇ ਕਿਸੇ ਪ੍ਰੋਬਲਮ ਦੇ ਕਰਕੇ, ਜਾਂ ਉਹਨਾਂ ਦਾ ਇਹ ਵੀ ਕਹਿਣਾ ਹੁੰਦਾ ਹੈ ਕਿ ਲੋਕ ਸਾਡੇ ਤੋਂ ਪੁੱਛਣਗੇ ਕਿ ਦੀਵੇ ਅਸੀਂ ਕਿਉਂ ਜਗਾਏ ਹਨ, ਕਿਸ ਲਈ ਜਗਾਏ ਹਨ। ਜੇਕਰ ਉਹਨਾਂ ਨੂੰ ਕੋਈ ਨਾ ਕੋਈ ਪ੍ਰੋਬਲਮ ਹੈ ਇਹ ਦੀਵੇ ਜਗਾਉਣ ਦੇ ਵਿੱਚ, ਤਾਂ ਉਹਨਾਂ ਲਈ ਇੱਕ ਦੂਸਰੀ ਆਪਸ਼ਨ ਵੀ ਹੈ। ਦੂਸਰੀ ਆਪਸ਼ਨ ਸਿਰਫ ਉਹਨਾਂ ਲਈ ਜਿਨ੍ਹਾਂ ਨੂੰ ਇਹ ਦੀਵੇ ਜਗਾਉਣ ਦੇ ਵਿੱਚ ਪ੍ਰੋਬਲਮ ਹੈ। ਉਹਨਾਂ ਨੇ ਕੀ ਕਰਨਾ ਹੈ ਕਿ ਜਿਹੜਾ ਵੀ ਉਹਨਾਂ ਆਪਣੇ ਘਰ ਦੇ ਵਿੱਚ ਪਾਠ ਪੂਜਾ ਵਾਲਾ ਸਥਾਨ ਬਣਾਇਆ ਹੋਇਆ ਹੈ ਜਾਂ ਜਿੱਥੇ ਬੈਠ ਕੇ ਉਹ ਪਾਠ ਪੂਜਾ ਕਰਦੇ ਹਨ, ਜਿਹੜੇ ਵੀ ਆਪਣੇ ਗੁਰੂ ਪੀਰ ਨੂੰ ਮੰਨਦੇ ਹਨ, ਪਰਮਾਤਮਾ ਨੂੰ ਯਾਦ ਕਰਦੇ ਹਨ, ਤਾਂ ਤੁਸੀਂ ਉਹਨਾਂ ਦੀਆਂ ਜਿਹੜੀਆਂ ਵੀ ਤਸਵੀਰਾਂ ਤੁਹਾਡੇ ਘਰ ਵਿੱਚ ਪਾਠ ਪੂਜਾ ਵਾਲੇ ਸਥਾਨ 'ਤੇ ਪਈਆਂ ਹੋਣਗੀਆਂ, ਉੱਥੇ ਤੁਸੀਂ ਜੇਕਰ ਇਹ ਪੰਜ ਦੀਵੇ ਜਗਾ ਲਓਗੇ ਤੇ ਇਹ ਛੋਟਾ ਜਿਹਾ ਉਪਾਅ ਕਰਕੇ, ਇਹ ਉਪਾਅ ਕਰਨ ਦੇ ਨਾਲ ਤੁਹਾਨੂੰ ਅਸੀਂ ਲਿਖ ਕੇ ਅਸੀਂ ਲਿਖ ਕੇ ਦਿੰਦੇ ਹਾਂ ਕਿ ਤੁਹਾਡੀਆਂ ਪਰੇਸ਼ਾਨੀਆਂ ਦੂਰ ਹੋਣਗੀਆਂ, ਤੁਹਾਡੇ ਘਰ ਦੇ ਵਿੱਚ ਪੈਸੇ ਆਉਣਗੇ, ਪੈਸੇ ਆਉਣ ਦੇ ਹੀਲੇ ਵਸੀਲੇ ਬਣ ਜਾਣਗੇ। ਕਿਉਂਕਿ ਜਿਹੜਾ ਸਾਉਣ ਦਾ ਮਹੀਨਾ ਹੁੰਦਾ ਹੈ, ਸਾਉਣ ਦੇ ਮਹੀਨੇ ਦੇ ਵਿੱਚ ਸ਼ਿਵ ਜੀ ਜੇਕਰ ਅਸੀਂ ਇਹ ਉਪਾਅ ਕਰਦੇ ਹਾਂ ਤਾਂ ਸਾਡੇ ਤੋਂ ਬਹੁਤ ਜ਼ਿਆਦਾ ਪ੍ਰਸੰਨ ਹੋ ਜਾਂਦੇ ਹਨ। ਇਸ ਉਪਾਅ ਦੇ ਨਾਲ ਜੇਕਰ ਅਸੀਂ ਸਾਉਣ ਦੇ ਮਹੀਨੇ ਦੇ ਵਿੱਚ ਸ਼ਿਵਲਿੰਗ ਤੇ ਜਲ ਚੜਾਉਂਦੇ ਹਾਂ, ਉਸ ਦੇ ਨਾਲ ਸ਼ਿਵਲਿੰਗ ਸਾਡੇ ਤੇ ਬਹੁਤ ਜ਼ਿਆਦਾ ਪ੍ਰਸੰਨ ਹੋ ਜਾਂਦੇ ਹਨ, ਜਿਸ ਕਰਕੇ ਸਾਡੇ ਘਰ ਦੇ ਸਾਰੇ ਦੁੱਖ ਤਕਲੀਫਾਂ ਪਰੇਸ਼ਾਨੀਆਂ ਉਹ ਦੂਰ ਹੋ ਜਾਂਦੀਆਂ ਹਨ। ਤੁਸੀਂ ਜੇਕਰ ਤੁਹਾਡੇ ਘਰ ਦੇ ਵਿੱਚ ਸ਼ਿਵਲਿੰਗ ਦੀ ਫੋਟੋ ਨਹੀਂ ਹੈ, ਤੁਸੀਂ ਲਿਆ ਕੇ ਲਗਾ ਕੇ ਉਹਨਾਂ ਦੀ ਫੋਟੋ ਦੇ ਅੱਗੇ ਤੁਸੀਂ ਇਹ ਪੰਜ ਦੀਵੇ ਆਪਣੇ ਘਰ ਵਿੱਚ ਜਗਾ ਸਕਦੇ ਹੋ। ਇਹ ਛੋਟਾ ਜਿਹਾ ਉਪਾਅ ਤੁਸੀਂ ਜ਼ਰੂਰ ਕਰਕੇ ਦੇਖਣਾ, ਵਿਸ਼ਵਾਸ ਦੇ ਨਾਲ ਕਰਕੇ ਦੇਖਣਾ, ਤੁਹਾਡੀ ਕਿਵੇਂ ਸਾਰੀ ਮਨੋਕਾਮਨਾ ਤੇ ਅਰਦਾਸ, ਹਰ ਇੱਕ ਇੱਛਾ ਤੁਹਾਡੀ ਪੂਰੀ ਹੋ ਜਾਵੇਗੀ। ਇਹ ਉਪਾਅ ਤੁਸੀਂ ਇੱਕ ਵਾਰ ਆਪ ਖੁਦ ਕਰਿਓ, ਜਿਵੇਂ ਹੀ ਤੁਹਾਨੂੰ ਇਸ ਉਪਾਅ ਦਾ ਰਿਜ਼ਲਟ ਮਿਲਦਾ ਹੈ ਤਾਂ ਹੋਰ ਅੱਗੇ ਭੈਣ ਭਰਾਵਾਂ ਦੇ ਨਾਲ ਵੀਡੀਓ ਨੂੰ ਸ਼ੇਅਰ ਕਰ ਦਿਓ। ਜੇਕਰ ਇਹ ਜਾਣਕਾਰੀ ਚੰਗੀ ਲੱਗੀ ਤਾਂ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਵੀ ਲਿਖ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।